ਨਵਾਂ ਸ਼ਹਿਰ ਆਟੋ ਵਰਕਰ ਯੂਨੀਅਨ ਵੱਲੋਂ ਅਣਮਿੱਥੇ ਸਮੇਂ ਲਈ ਆਟੋ ਸਟੈਂਡ ਦੀ ਮੰਗ ਨੂੰ ਲੈ ਕੇ ਡੀਸੀ ਦਫ਼ਤਰ ਅੱਗੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ, ਇਸਤਰੀ ਜਾਗਰਤੀ ਮੰਚ ਤੇ ਹੋਰ ਜਥੇਬੰਦੀਆਂ ਨੇ ਇਹਨਾਂ ਦਾ ਸਾਥ ਦਿੱਤਾ। ਇਸ ਮੌਕੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਕੋਈ ਜਗ੍ਹਾ ਦਿੱਤੀ ਜਾਵੇ। ਆਓ ਦੇਖਦੇ ਹਾਂ ਨਵਾਂ ਸ਼ਹਿਰ ਦੁਆਬਾ YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਨਵਾਂ ਸ਼ਹਿਰ ਦੁਆਬਾ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਨਵਾਂ ਸ਼ਹਿਰ ਦੁਆਬਾ YouTube। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਜਿਹੜੇ ਤੁਹਾਡੇ ਕੰਮ ਕਰਨ ਵਾਲੇ, ਉਹ ਤੁਸੀਂ ਕਰ ਨਹੀਂ ਰਹੇ। ਜੇ ਤੁਸੀਂ ਲਾਇਸੈਂਸ, ਪਹਿਲੀ ਗੱਲ ਤਾਂ ਇਹ ਆ ਵੀ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਆਟੋ ਦਾ ਲਾਇਸੈਂਸ ਹੈ ਨਹੀਂ ਕੋਈ ਵੀ। ਤੁਸੀਂ ਟਰੈਕ ਤੇ ਜਾਓ, ਚਲੋ ਤੁਹਾਡੇ ਨਾਲ ਹਮੇਸ਼ਾ ਚੱਲਦੇ ਜਿੱਥੇ ਲਾਇਸੈਂਸ ਬਣਦੇ ਆ, ਜਿੰਨੇ ਟਰੈਕ ਤੇ ਟਰਾਈ ਆਟੋ ਦੀ ਫਾਈਲ ਭਰ ਕੇ ਦਿੰਦੇ ਆ, ਉਹ ਜਦੋਂ ਤੁਹਾਡਾ ਇਹ ਜਿਹੜਾ ਇੱਥੇ ਐਮਬੀਏ ਬੈਠਾ, ਜਦੋਂ ਜਿਹੜਾ ਕੋਈ ਕਲਰਕ ਬੈਠਾ, ਕਹਿੰਦਾ ਜੀ ਇਹ ਨਹੀਂ ਟਰਾਈ ਚੱਲਣੀ ਜੀ ਇਹਦੀ, ਤੁਸੀਂ ਕਾਰ ਲੈ ਕੇ ਆਓ। ਮੈਂ ਲਾਇਸੈਂਸ ਬਣਾਉਣਾ ਆਟੋ ਦਾ ਤੇ ਮੈਂ ਕਾਰ ਲੈ ਕੇ ਆਵਾਂ। ਵਾਹ ਤੁਹਾਡੀ ਸਰਕਾਰ ਹੈ। ਤੁਹਾਡੇ ਤੋਂ ਅਸੀਂ ਕਿਆਸ ਕਰ ਸਕਦੇ ਆ। ਤੁਹਾਨੂੰ ਤੁਸੀਂ ਤਾਂ ਬਿਲਕੁਲ ਜਿਹੜਾ ਹੈ ਨਾ, ਤੁਹਾਡੇ ਤੁਸੀਂ ਅਨਪੜ੍ਹ ਨੂੰ ਰਹਿ ਗਏ ਯਾਰ। ਤੁਹਾਡੇ ਜਿਹੜੇ ਮਿਨਿਸਟਰ ਬੈਠੇ ਆ, ਬਿਲਕੁਲ ਗੁੱਸਾ ਸਾਹਿਬ ਆ ਯਾਰ, ਉਹ ਵੀ ਕਹਿੰਦੇ ਪੰਜਾਬ ਚਲਾਉਣਾ, ਨਹੀਂ ਕਹਿੰਦੇ ਚਲਾਉਣਾ। ਜਿਹਨਾਂ ਨੂੰ ਇਹ ਨਹੀਂ ਪਤਾ ਵੀ ਜਿਸ ਦੀ ਟਰਾਈ ਦਿੱਤੀ ਜਾਂਦੀ ਆ, ਉਸ ਚੀਜ਼ ਦਾ ਟੈਸਟ ਹੋਣਾ ਚਾਹੀਦਾ। ਇਹ ਨਹੀਂ ਵੀ ਆਟੋ ਵਾਲਾ ਤੁਹਾਨੂੰ ਜਿਹੜਾ ਟਰੱਕ ਚਲਾ ਕੇ ਦਿਖਾਵੇ ਤਾਂ ਤੁਹਾਡਾ ਲਾਇਸੈਂਸ ਬਣਦਾ। ਇਹ ਤਾਂ ਗੁੰਡਾਗਰਦੀ ਆ। ਅਸੀਂ ਤਾਂ ਨਹੀਂ ਵਰਦੀਆਂ ਪਾਉਣੀਆਂ। ਕੱਟੋ ਕਿਹੜਾ ਚਲਾਨ ਕਰਦਾ ਪੁਲਿਸ ਵਾਲਾ, ਦੇਖਾਂਗੇ, ਕੋਈ ਗੱਲ ਨਹੀਂ। ਜੇ ਜੇਕਰ ਐਦਾਂ ਸਾਡੇ ਤੇ ਇੰਨੀ ਜ਼ੁਲਮ ਕਰ ਰਹੇ ਨਾ, ਜੇ ਅਸੀਂ ਇਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਆ ਤੇ ਸਾਨੂੰ ਸਜ਼ਾ ਦੇ ਦਿਓ, ਸਾਨੂੰ ਆਜ਼ਾਦ ਕਰ ਦਿਓ। ਇਹਨਾਂ ਦੀ ਕੋਈ ਗੱਲ ਕਰਦੇ ਫੋਨ ਨਹੀਂ ਫਿਰਕਦੀ। ਪਹਿਲਾਂ ਵੀ ਐਸਐਚਓ ਆਏ ਆ, ਐਸਐਚਓ ਬਦਲ ਕੇ ਚਲੇ ਗਏ। ਪਹਿਲਾਂ ਵੀ ਡਿਪਟੀ ਆਏ, ਡਿਪਟੀ ਅੱਗੇ ਬਦਲ ਕੇ, ਕੋਈ ਨਹੀਂ, ਤੁਹਾਡਾ ਹੱਲ ਕਰਵਾ ਦਿੰਦੇ ਆ, ਅਸੀਂ ਕਰਵਾ ਦਿੰਦੇ ਆ, ਅਸੀਂ ਤੁਹਾਡੇ ਨਾਲ ਸੈਟੀਸਫਾਈ ਆ, ਅਸੀਂ ਵੀ ਤੁਹਾਡੇ ਨਾਲ ਬਹੁਤ ਸੈਟੀਸਫਾਈ ਚੱਲੇ ਆ, ਪਰ ਸਾਨੂੰ ਤੁਸੀਂ ਮਜਬੂਰ ਕਰਦਾ ਵੀ ਇੱਥੇ ਅੱਜ ਕੇ ਬੈਠਣ ਲਈ। ਇੱਕ ਗੱਲ ਨੂੰ ਇੱਥੇ ਜਿੰਨੇ ਐਸਐਸਆਈ ਬੈਠੀ ਆ, ਸਭ ਅੰਦਰ ਬੈਠੀ ਆ, ਇੱਕ ਦੂਜੇ ਨੂੰ ਫੋਨ ਕਰ ਸਕਦੇ ਤੁਸੀਂ ਫਲਾਣੇ ਇੱਥੇ ਨੂੰ ਆ ਜਾਓ ਜੀ, ਇਹਨੂੰ ਤੁਸੀਂ ਇੱਥੇ ਨੂੰ ਚੱਲੇ।
ਹਾਂਜੀ ਭਾਜੀ, ਇਹ ਜਿਹੜਾ ਅੱਜ ਤੁਸੀਂ ਧਰਨਾ ਮੁਜ਼ਾਹਰਾ ਕਰ ਰਹੇ ਹੋ, ਕਿਸ ਕਰਕੇ ਕਰ ਰਹੇ ਹੋ?
ਮੈਂ ਬਿੱਲਾ ਗੁੱਜਰ, ਜ਼ਿਲ੍ਹਾ ਨਵਾਂਸ਼ਹਿਰ, ਸ਼ੀ- ਅ, ਨਿਊ ਆਟੋ ਰਿਕਸ਼ਾ ਯੂਨੀਅਨ ਪੰਜਾਬ ਪ੍ਰਧਾਨ। ਇਹ ਧਰਨਾ ਜਿਹੜਾ ਸਾਡਾ ਕੋਈ ਮੂਡ ਨਹੀਂ ਸੀ ਲਾਣੇ ਦਾ, ਕਿਉਂਕਿ ਅਸੀਂ ਦੋ ਸਾਲ ਤੋਂ ਨਾ ਅਸੀਂ ਆਪਣੇ ਸਟੈਂਡ ਦੀ ਮੰਗ ਕਰ ਰਹੇ ਹਾਂ।
ਵੀ ਸਾਨੂੰ ਸਟੈਂਡ ਵਾਸਤੇ ਜਗ੍ਹਾ ਦਿੱਤੀ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਜਿਹੜੀ ਆ ਰਕੇਸ਼ ਮਾਰਕੀਟ ਸਿਨੇਮਾ, ਉਹਦੇ ਵਿੱਚ ਖੜ੍ਹਦੇ ਸੀਗੇ। ਉਹਨਾਂ ਨੇ ਬਗੈਰ ਪੈਸੇ ਤੋਂ ਸਾਨੂੰ ਦੋ ਸਾਲ, ਤਿੰਨ ਸਾਲ ਖੜ੍ਹਨ ਦਿੱਤਾ, ਨਾ ਸਾਡੇ ਉੱਥੇ ਕੋਈ ਪਰਚੀ ਸੀਗੀ। ਪਰ ਉੱਥੇ ਹੁਣ ਇਹ ਹੋ ਗਿਆ ਕਿ ਉੱਥੇ ਸਾਰੀ ਮਾਰਕੀਟ ਬਣ ਗਈ ਆ, ਸਾਰਾ ਕੁਝ ਬਣ ਕੇ ਦੁਕਾਨਾਂ ਖੁੱਲ੍ਹ ਗਈਆਂ। ਇਸ ਕਰਕੇ ਅਸੀਂ ਦੋ ਸਾਲ ਤੋਂ ਪ੍ਰਸ਼ਾਸਨ ਦੇ ਮਗਰ ਪਏ ਹੋਏ ਹਾਂ ਕਿ ਸਾਨੂੰ ਜਿਹੜੀ ਆ ਉਹ ਜਗ੍ਹਾ ਦਿੱਤੀ ਜਾਵੇ, ਬਲਕਿ ਪੂਰੇ ਪੰਜਾਬ ਦੇ ਅੰਦਰ ਜਿਹੜੇ ਬੱਸ ਸਟੈਂਡ ਆ, ਉਹਨਾਂ ਦੇ ਅੰਦਰ ਆਟੋ ਸਟੈਂਡ ਲਈ ਜਗ੍ਹਾ ਆ, ਨਾ ਕਿ ਟੈਕਸੀ ਸਟੈਂਡ ਲਈ ਆ, ਨਾ ਕਿ ਪਾਰਕਿੰਗ ਲਈ ਆ। ਤੇ ਇਸ ਕਰਕੇ ਜਿਹੜਾ ਅਸੀਂ ਬਾਰ-ਬਾਰ ਇਹਨਾਂ ਦੇ ਚੱਕਰ ਕੱਟ-ਕੱਟ ਕੇ, ਬਾਰ-ਬਾਰ ਇਹਨਾਂ ਦੇ ਮੀਟਿੰਗਾਂ ਕਰਾ ਕਰਾ ਕੇ, ਮੇਰੇ ਹਿਸਾਬ ਨਾਲ ਦੋ ਸਾਲਾਂ 'ਚ ਅਸੀਂ ਸੱਤਰ ਕੁ ਵਾਰ ਇਹਨਾਂ ਨੂੰ ਮੰਗ ਪੱਤਰ ਦੇ ਦਿੱਤਾ, ਸੱਤਰ ਕੁ ਵਾਰ ਇਹਨਾਂ ਨਾਲ ਮੀਟਿੰਗਾਂ ਕਰ ਲਈਆਂ, ਪਰ ਐਂਡ 'ਚ ਇਹਨਾਂ ਨੇ ਆ ਕੇ ਕਹਿ ਦਿੱਤਾ ਵੀ ਰੋਡਵੇਜ ਦੇ ਅੰਦਰ ਤੁਹਾਡੇ ਲਈ ਜਗ੍ਹਾ ਹੀ ਹੈ ਨਹੀਂ। ਇਸ ਕਰਕੇ ਜਿਹੜਾ ਇਹ ਧਰਨਾ ਸਾਡਾ ਅਣਮਿੱਥੇ ਸਮੇਂ ਦਾ ਅਸੀਂ ਰੱਖਿਆ, ਜਿੰਨਾ ਚਿਰ ਸਾਨੂੰ ਜਗ੍ਹਾ ਦਾ ਸਾਡਾ ਹੱਲ ਨਹੀਂ ਹੁੰਦਾ, ਕਿਉਂਕਿ ਸਾਡੀ ਇੱਕ ਸਮੱਸਿਆ ਨਹੀਂ ਹੈਗੀ, ਸਾਡਾ ਹਸਪੀਟਲ ਵੀ ਇੱਦਾਂ ਹੀ ਰੌਲਾ ਪੈਣ ਵਾਲਾ ਹੈ, ਕਿਉਂਕਿ ਉੱਥੇ ਵੀ ਪਾਰਕਿੰਗ ਅਸੀਂ ਬਾਰ-ਬਾਰ ਇਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਉੱਥੇ ਸਿੰਗਲ ਸੜਕ ਹੈ, ਉੱਥੇ ਐਂਬੂਲੈਂਸ ਵੀ ਜਾਣੀ ਹੈ, ਉੱਥੇ ਕਚਹਿਰੀ ਦਾ ਕੰਮ ਵੀ ਚੱਲਣਾ। ਅਸੀਂ ਬਾਰ-ਬਾਰ ਇਹਨਾਂ ਨੂੰ ਉਹ ਵੀ ਕਹਿ ਰਹੇ ਹਾਂ ਕਿ ਉੱਥੇ ਵੀ ਜਿਹੜੀ ਪਰਚੀ ਲੱਗਦੀ ਹੈ ਜਾਂ ਜਗ੍ਹਾ ਲੱਗਦੀ ਹੈ, ਉਹ ਸਾਨੂੰ ਇੱਕ ਤਰੀਕੇ ਨਾਲ ਦਿੱਤੀ ਜਾਵੇ, ਤਾਂ ਕਿ ਅਸੀਂ ਉਹਦੇ ਵਿੱਚ ਆਪਣੇ ਬੰਦਿਆਂ ਨੂੰ, ਆਪਣੇ ਮੈਂਬਰਾਂ ਨੂੰ ਕਵਰ ਕਰ ਸਕੀਏ ਤੇ ਅਸੀਂ ਆਪਣਾ ਰੁਜ਼ਗਾਰ ਚਲਾ ਸਕੀਏ। ਇਸ ਕਰਕੇ ਅਸੀਂ ਬਾਰ-ਬਾਰ ਇਹਨਾਂ ਕੋਲ ਇਹੀ ਮੰਗ ਕਰਦੇ ਕਿ ਅਸੀਂ ਮਿਹਨਤ ਵਾਲੇ ਲੋਕ ਆ, ਮਿਹਨਤ ਕਰਨ ਵਾਲੇ ਲੋਕ ਆ, ਸਾਡੀ ਸੁਣਵਾਈ ਕੀਤੀ ਜਾਵੇ। ਪਰ ਇਹ ਇਹਨਾਂ ਲੋਕਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਹੈ, ਕਿਉਂਕਿ ਨਾ ਤਾਂ ਅਸੀਂ ਚਿੱਟਾ ਵੇਚ ਸਕਦੇ ਹਾਂ, ਨਾ ਅਸੀਂ ਚੋਰੀਆਂ ਕਰ ਸਕਦੇ, ਨਾ ਅਸੀਂ ਗੈਂਗਸਟਰ ਬਣ ਸਕਦੇ ਹਾਂ, ਕਿਉਂਕਿ ਅਸੀਂ ਫੈਮਲੀਆਂ ਵਾਲੇ ਬੰਦੇ ਹਾਂ। ਸਾਡੇ ਜਿਹੜੇ ਮਾਂ ਪਿਓ ਨੇ ਸਾਨੂੰ ਚੰਗੇ ਸੰਸਕਾਰ ਦਿੱਤੇ ਆ। ਇਹ ਚਿੱਟਾ ਵੇਚਣਾ ਜਾਂ ਗੈਂਗਸਟਰ ਬਣਨਾ ਜਾਂ ਲੁੱਟਾਂ ਖੋਹਾਂ ਬਣਨਾ, ਇਹ ਵੀ ਪ੍ਰਸ਼ਾਸਨ ਦਾ ਹੀ ਦੇਣ ਹੈ। ਪ੍ਰਸ਼ਾਸਨ ਕਿਤੇ ਨਾ ਕਿਤੇ ਇਹਨਾਂ ਗੱਲਾਂ ਦੇ ਮਜਬੂਰ ਲੋਕਾਂ ਨੂੰ ਕਰਦਾ, ਤਾਂ ਉਹ ਲੋਕ ਜਿਹੜੇ ਇਸ ਰਸਤੇ ਪੈ ਜਾਂਦੇ। ਇਸ ਕਰਕੇ ਜਿਹੜਾ ਸਾਨੂੰ ਜਗ੍ਹਾ ਦਿੱਤੀ ਜਾਵੇ, ਹਰ ਹਾਲਤ ਦੇ ਵਿੱਚ ਸਾਨੂੰ ਦੋ ਹੀ ਸਟੈਂਡਾਂ ਦੇ ਉੱਤੇ ਤਾਂ ਉੱਥੇ ਜਗ੍ਹਾ ਜਿਹੜੀ ਆ ਉਹ ਸਾਨੂੰ ਦਿੱਤੀ ਜਾਵੇ।
ਤੁਹਾਡਾ ਮਤਲਬ ਜਗ੍ਹਾ ਦਿੱਤੀ ਜਾਵੇ।
ਇਸ ਕਰਕੇ ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਸਾਡੇ ਕੋਲ ਆਗੂ ਆ ਰਹੇ ਆ, ਸਾਡਾ ਅਣਮਿੱਥੇ ਸਮੇਂ ਲਈ ਜਿਹੜਾ ਇਹ ਧਰਨਾ ਚਾਲੂ ਰਹੇਗਾ।
ਵੱਲੋਂ ਕੋਈ ਠੋਸ ਸਾਹ ਖੰਡ ਵਾਸਤੇ ਲੈਣ ਲਈ ਇਕੱਠੇ ਹੋਏ ਆ। ਪ੍ਰਸ਼ਾਸਨ ਨੂੰ ਤਕਰੀਬਨ ਡੇਢ ਸਾਲ ਤੋਂ
ਲਗਾਤਾਰ ਮੰਗ ਪੱਤਰ ਮੰਗ ਪੱਤਰ ਦਿੱਤੇ ਆ, ਲਗਾਤਾਰ ਡੇਢ ਸਾਲ ਤੋਂ ਮੰਗ ਪੱਤਰ ਦਿੱਤੇ ਆ, ਲਗਾਤਾਰ ਮੀਟਿੰਗਾਂ ਵੀ ਹੋਈਆਂ ਪ੍ਰਸ਼ਾਸਨ ਨਾਲ, ਪਰ ਸਿੱਟਾ ਜ਼ੀਰੋ ਨਿਕਲਿਆ। ਇਹਦੀ ਸ਼ੁਰੂਆਤ ਦਿੱਲੀ ਤੋਂ ਹੋਈ ਹੈ। ਜੇ ਦਿੱਲੀ ਇਹ ਆਟੋ ਵਰਕਰਾਂ ਨੇ ਪੂਰੀ ਦਿੱਲੀ ਵਿੱਚ ਇਹਨਾਂ ਦਾ ਸਮਰਥਨ ਕੀਤਾ ਦਾ, ਇਹ ਆਮ ਆਦਮੀ ਦੀ ਸਰਕਾਰ ਹੈ, ਉਹ ਉਸ ਟਾਈਮ ਭੁਲੇਖੇ ਵਿੱਚ ਤੇ ਉਸ ਭੁਲੇਖੇ ਵਿੱਚ ਤੇ ਵੀ ਨਾ ਇੱਦਾਂ ਰੱਖ ਦਿੱਤਾ ਵੀ ਆਮ ਆਦਮੀ ਹੈ, ਇਹ ਆਮ ਆਦਮੀ ਆਟੋ ਵਾਲੀ ਸਰਕਾਰ ਆ ਜਾਣੀ ਹੈ, ਸਾਡੇ ਹੱਕ ਦੇ ਕਾਨੂੰਨ ਬਣਨੇ ਆ, ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਅੱਜ ਲੰਮਾ ਸਮਾਂ ਬੀਤ ਜਾਣ ਤੇ ਅੱਜ ਲੋਕਾਂ ਨੂੰ ਪਤਾ ਲੱਗਿਆ ਵੀ ਆਮ ਆਦਮੀ ਨਹੀਂ, ਇਹਦੇ ਪਿੱਛੇ ਸਰਮਾਏਦਾਰ ਬੈਠੀ ਹੈ।
ਹਾਂਜੀ,
ਮੇਰਾ ਨਾਮ ਜੀ ਪੁਨੀਤ ਕਲੇਰ, ਮੈਂ ਨਿਊ ਆਟੋ ਵਰਕਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਜੀ।
ਸਾਡੀ ਜਿਹੜੀਆਂ ਲਗਾਤਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਰਹੀਆਂ ਸੀਗੀਆਂ ਜਾਂ ਰੋਡਵੇਜ਼ ਦੇ ਜੀ ਐਮ ਸਾਹਿਬ ਨਾਲ ਹੋ ਰਹੀਆਂ ਸੀਗੀਆਂ, ਪਰ ਪ੍ਰਸ਼ਾਸਨ ਜਿਹੜਾ ਇਸ ਗੱਲ ਨੂੰ ਸੀਰੀਅਸ ਨਹੀਂ ਲੈ ਰਿਹਾ ਸੀਗਾ। ਬਾਰ-ਬਾਰ ਮੰਗ ਪੱਤਰ ਦੇਣ ਤੋਂ ਬਾਅਦ, ਬਾਰ-ਬਾਰ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਸੰਬੰਧੀ ਜਿਹੜੇ ਇਹਨਾਂ ਦੇ ਵਾਅਦੇ ਆ, ਸਾਰੇ ਲਾਰੇ ਝੂਠੇ ਨਿਕਲ ਰਹੇ ਆ। ਅੱਜ ਸਾਨੂੰ ਜਿਹੜਾ ਅੱਕ ਤੇ ਥੱਕ ਕੇ ਮਜਬੂਰ ਹੋ ਕੇ ਜਿਹੜਾ ਸਾਨੂੰ ਅੱਜ ਇੱਥੇ ਦਿਨ ਰਾਤ ਦਾ ਜਿਹੜਾ ਅਣਮਿੱਥੇ ਸਮੇਂ ਲਈ ਧਰਨਾ ਅਸੀਂ ਲਾਉਣ ਜਾ ਰਹੇ ਹਾਂ। ਔਰ ਜੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਸਾਡਾ ਜਿਹੜਾ ਹੱਲ ਕੀਤਾ ਜਾਵੇ, ਔਰ ਅਗਰ ਨਹੀਂ ਕਰਦੀ ਆ ਫਿਰ ਸਾਨੂੰ ਜਿਹੜਾ ਵੱਡੇ ਲੈਵਲ 'ਤੇ ਜਿਹੜਾ ਇਹ ਪੰਜਾਬ ਲੈਵਲ 'ਤੇ ਜਿਹੜਾ ਸਾਨੂੰ ਜ਼ਿਲ੍ਹੇ ਦੇ ਵਿੱਚ ਕੋਲ ਲਾਉਣੀ ਪਊਗੀ, ਕਿਉਂਕਿ ਤੇਈ ਜ਼ਿਲ੍ਹਿਆਂ ਦੇ ਵਿੱਚ ਸੋਲਾਂ ਸਤਾਰਾਂ ਜ਼ਿਲ੍ਹੇ ਸਾਡੀ ਯੂਨੀਅਨ ਬਣੀ ਹੋਈ ਆ। ਸਾਨੂੰ ਮਜਬੂਰ ਹੋ ਕੇ ਫਿਰ ਜਿਹੜਾ ਆ ਚੌਂਕ ਦੇ ਵਿੱਚ ਜਿਹੜਾ ਪੱਕਾ ਮੋਰਚਾ ਲਾਉਣਾ ਪਊਗਾ ਫਿਰ ਜੇ ਜੇਕਰ ਸਾਡਾ ਸਰਕਾਰ ਨੇ ਜਾਂ ਪ੍ਰਸ਼ਾਸਨ ਸਾਡਾ ਹੱਲ ਨਾ ਕਰੇ।
ਪਰ ਇਹ ਮਾਮਲਾ ਤਾਂ ਜਗ੍ਹਾ ਲੈਣ ਦਾ ਹੀ ਆ ਨਾ, ਵੀ ਮਤਲਬ ਕਿਤੇ ਤੁਹਾਨੂੰ ਆਟੋ ਵਗੈਰਾ ਖੜੇ ਕਰਨ ਲਈ ਦਿੱਤੀ ਜਾਵੇ।
ਹਾਂਜੀ ਹਾਂਜੀ ਦੇਖੋ, ਜਿਹੜਾ ਅਸੀਂ ਜਿੱਥੇ ਪਹਿਲਾਂ ਖੜ੍ਹਦੇ ਸੀ ਉਹ ਪ੍ਰਾਈਵੇਟ ਪਾਰਕਿੰਗ ਸੀਗੀ ਜਾਂ ਪ੍ਰਾਈਵੇਟ ਜਗ੍ਹਾ ਸੀਗੀ। ਉਹਨਾਂ ਨੇ ਹੁਣ ਦੁਕਾਨਾਂ ਖੋਲ੍ਹ ਗਈਆਂ ਸੀ। ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਦਸ ਬਾਰਾਂ ਸਾਲ ਤੋਂ ਖੜ੍ਹੇ ਹੋਣ ਦੀ ਜਿਹੜੀ ਆ ਇਜਾਜ਼ਤ ਦਿੱਤੀ। ਹੁਣ ਬਾਕੀ ਇਹ ਗੱਲ ਵੀ ਅਸੀਂ ਜਦੋਂ ਚੱਲਦੇ ਹਾਂ, ਰੋਡ ਟੈਕਸ ਦਿੰਦੇ ਹਾਂ, ਰੋਡ ਦਾ ਪਰਮਿਟ ਦਿੰਦੇ ਹਾਂ, ਆਰਸੀਆਂ ਦਿੰਦੇ ਹਾਂ, ਸਭ ਕੁਝ ਬਣਾਉਂਦੇ ਹਾਂ, ਤਾਂ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਟੈਕਸ ਦਿੰਦੇ ਹਾਂ ਅਤੇ ਕੋਈ ਸਾਡੇ ਵਾਸਤੇ ਵੀ ਕੁਛ ਸੋਚਿਆ ਜਾਵੇ।
ਹੂੰ
ਪਰ ਇਸ ਇਸ ਸੰਬੰਧੀ ਕੁਛ ਨਹੀਂ ਹੈਗਾ। ਪਰ ਸਾਡੇ 'ਤੇ ਜਿਹੜਾ ਸਾਨੂੰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ ਵੀ ਤੁਸੀਂ ਵਰਦੀਆਂ ਪਾਓ, ਏ ਡੀ ਜੀ ਪੀ ਨੇ ਕਰਤਾ ਵੀ ਚਲਾਨ ਕਰਾਂਗੇ ਦੋ ਦੋ ਹਜ਼ਾਰ ਦੇ। ਔਰ ਜਿਹੜੇ ਕੰਮ ਇਹਨਾਂ ਦੇ ਕਰਨ ਵਾਲੇ ਆ ਉਹ ਨਹੀਂ ਇਹ ਕਰ ਰਹੇ, ਬਸ ਆਪਣੇ ਵਾਅਦੇ ਤੋਂ ਭੱਜ ਰਹੇ ਆ।
ਮਤਲਬ ਕਿ ਤੁਹਾਡੀ ਵੀ ਵਰਦੀ, ਜੇ ਅਗਰ ਵਰਦੀ ਹੋ ਵੀ ਜਾਂਦੀ ਤਾਂ ਇਹ 'ਚ ਇਤਰਾਜ਼ ਕੀ ਆ ਤੁਹਾਨੂੰ?
ਦੇਖੋ, ਸਾਨੂੰ ਇਹਦੇ ਵਿੱਚ ਇਤਰਾਜ਼ ਕੋਈ ਨਹੀਂ, ਪਰ ਜੇ ਜੇ ਸਾਡੀ ਜਿਹੜੀ ਮੰਗ ਆ ਜਿਹੜੀ ਜਾਇਜ਼ ਆ, ਅਸੀਂ ਵਰਦੀ ਪਾਉਣ ਨੂੰ ਬਿਲਕੁਲ ਐਗਰੀ ਆ, ਤਿਆਰ ਖੜ੍ਹੇ ਆ ਜੀ। ਪਰ ਉਹਦੇ ਵਿੱਚ ਇਹ ਆ ਵੀ ਇਹਨਾਂ ਨੇ ਇੱਕ ਰੱਖਤਾ ਕੰਡੀਸ਼ਨ ਰੱਖਤੀ ਆ ਵੀ ਜਿਹੜਾ ਲਾਇਸੈਂਸ ਆ, ਪਰ ਉਹ ਜਿਹੜਾ ਲਾਇਸੈਂਸ ਆ ਦੇਖੋ ਉਹ ਤਾਂ ਆਟੋ ਤੋਂ ਹੈ ਹੀ ਨਹੀਂ ਕੋਈ ਵੀ। ਜੇ ਅਸੀਂ ਫਾਈਲ ਲੈ ਕੇ ਜਾਂਦੇ ਹਾਂ, ਹੁਣ ਮੰਨ ਲਓ ਮੈਂ ਆਟੋ ਲਈ ਆ, ਮੈਂ ਆਟੋ ਲੈ ਕੇ ਇੱਥੇ ਲਾਇਸੈਂਸ ਅਪਲਾਈ ਕਰਦਾ ਆ, ਉਹ ਫਿਰ ਜਿਹੜਾ ਜਦੋਂ ਆਪਾਂ ਆਰ ਟੀ ਓ ਆਫਿਸ ਜਾਂਦੇ ਹਾਂ ਉਹ ਲਾਇਸੈਂਸ ਬਣਾਉਂਦੇ ਨਹੀਂ, ਉਹ ਉਹ ਕਹਿੰਦੇ ਜੀ ਇਹ ਸਾਡਾ ਸੋਫਟਵੇਅਰ 'ਚ ਹੈ ਨਹੀਂ ਉਹ, ਫਿਰ ਤੁਸੀਂ ਇਹ ਕਾਰਨ ਆ ਸਾਡਾ ਜੀ।
ਅੱਛਾ, ਇਹ ਕਾਰ ਇਹ ਕਾਰਨ ਹੈਗਾ।
ਵਰਦੀ ਪਾਉਣਾ ਕੋਈ ਜ਼ਿਆਦਾ ਜ਼ਰੂਰੀ ਨਹੀਂ, ਜਦੋਂ ਸਾਡਾ ਲਾਇਸੈਂਸ ਲੱਗ ਪਿਆ ਬਣਨ ਅਸੀਂ ਵਰਦੀ ਵੀ ਪਾ ਲਾਂਗੇ।
ਠੀਕ ਹੈ, ਤੁਹਾਡਾ ਕਹਿਣ ਦਾ ਮਤਲਬ ਵਰਦੀ ਪਾਉਣ ਨੂੰ ਤਿਆਰ ਆ, ਲੇਕਿਨ ਜਦ ਲਾਇਸੈਂਸ ਬਣਨ ਲੱਗ ਪਿਆ ਤਾਂ ਫਿਰ ਸਾਨੂੰ
ਹਾਂ, ਲਾਇਸੈਂਸ ਬਣਨਾ ਚਾਹੀਦਾ। ਹੁਣ ਵੀ ਇੱਥੇ ਟਰੈਕ ਅਗਰ ਨਵੇਂ ਸ਼ਹਿਰ ਦੇ ਵਿੱਚ ਚਲੋ ਅਸੀਂ ਲੈ ਕੇ ਜਾਂਦੇ ਫਾਈਲ, ਉਹ ਸਾਨੂੰ ਕਹਿੰਦੇ ਇਹਦਾ ਨਹੀਂ ਬਣਨਾ ਜੀ, ਤੁਸੀਂ ਕਾਰ ਦੀ ਟਰਾਈ ਦਿਓ। ਪਰ ਜੇ ਸਾਡੇ ਕੋਲ ਕਾਰ ਹੈ ਨਹੀਂ, ਅਸੀਂ ਆਟੋ ਚਲਾਉਣਾ ਚਾਹੁੰਦੇ, ਅਸੀਂ ਆਟੋ ਦੀ ਟਰਾਈ ਦੇ ਕੇ ਲਾਇਸੈਂਸ ਬਣਾਉਣਾ ਚਾਹੁੰਦੇ, ਨਾ ਕਿ ਅਸੀਂ ਹਾਂ ਹਾਲੇ ਕਾਰ ਵਾਲਾ ਆਟੋ ਪਲਟਾ ਦੂੰਗਾ, ਆਟੋ ਵਾਲਾ ਕਾਰ ਚਲਾ ਕੇ ਦਿਖਾ ਦੂੰਗਾ ਤੁਹਾਨੂੰ।
ਠੀਕ, ਹਾਂ ਤੁਸੀਂ ਉਹ ਉਹਦਾ ਹੀ ਦਿਓਗੇ। ਠੀਕ ਠੀਕ ਹੈ ਜੀ, ਓਕੇ।
ਹਾਂਜੀ।
ਨੂੰ ਮੱਦੇਨਜ਼ਰ ਰੱਖ ਕੇ ਬੱਸ ਅੱਡੇ ਦੇ ਵਿੱਚ ਜਗ੍ਹਾ ਬਥੇਰੀ ਪਈ ਆ, ਉੱਥੇ ਸਾਨੂੰ ਜਗ੍ਹਾ ਦਿੱਤੀ ਜਾਵੇ ਤਾਂ ਕਿ ਅਸੀਂ ਰੂਟੀਨ ਦੇ ਨਾਲ ਆਪਣੇ ਆਟੋ ਚਲਾਈਏ। ਜਿਹੜੇ ਲੋਕ ਜਿਨ੍ਹਾਂ ਨੂੰ ਸਾਧਨ ਨਹੀਂ ਮਿਲਦੇ, ਔਰ ਸਵਾਰੀਆਂ ਅਸੀਂ ਵੀ ਢੋਈ ਜਾਈਏ, ਸਾਡੇ ਵੀ ਬੱਚਿਆਂ ਦੇ ਪੇਟ ਪਲੇ ਔਰ ਜਿਹੜੀ ਰੋਡ ਦੇ ਉੱਤੇ ਟ੍ਰੈਫਿਕ ਆ ਉਹ ਵੀ ਜਾਮ ਨਾ ਹੋਵੇ। ਬਹੁਤ ਵਧੀਆ ਕੰਮ ਕਰਦੇ ਆ।
ਕੁਛ ਮਾਮਲਾ ਦਿੱਤਾ ਕੋਈ ਬੈਂਕ ਦੇ ਬਾਟੇ ਆ ਤੇ ਤੁਹਾਡੀ ਦੇਣ ਆਉਣੀ ਆ, ਪ੍ਰਸ਼ਾਸਨ ਦੇਣ ਆਉਣੀ ਆ। ਆ ਜਿੰਨੇ ਨਾ ਵੀਰ ਖੜੇ ਆ।